ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਮੁਹਿੰਮ ਚਲਾਈ ਜਾ ਰਹੀ ਹੈ, ਉੱਥੇ ਲਗਾਤਾਰ ਮੁਕਤਸਰ ਸਾਹਿਬ ਦੀ ਪੁਲਿਸ ਦੇ ਵੱਲੋਂ ਟੀਮਾਂ ਬਣਾ ਕੇ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੇ ਤਹਿਤ ਸੀਆਈਏ ਸਟਾਫ ਤੇ ਪੁਲਿਸ ਮਲੋਟ ਦੇ ਵੱਲੋਂ ਥਾਣਾ ਕਬਰਵਾਲਾ ਦੇ ਅਧੀਨ ਆਉਂਦੇ ਪਿੰਡ ਪੰਨੀਵਾਲਾ ਫੱਤਾ ਦੀ ਦਾਣਾ ਮੰਡੀ ਦੇ ਵਿੱਚੋਂ ਇੱਕ ਟਰੱਕ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੁਸੀਂ ਹੈਰਾਨ ਹੋ ਜਾਓਗੇ, ਇਹ 3 ਕੁਇੰਟਲ 30 ਕਿਲੋ ਚੂਰਾ ਪੋਸਤ ਯਾਨੀ ਕਿ ਭੁੱਕੀ ਬਰਾਮਦ ਕੀਤੀ ਗਈ ਹੈ। 3 ਕੁਇੰਟਲ 30 ਕਿਲੋ ਚੂਰਾ ਪੋਸਤ ਟਰੱਕ ਦੇ ਵਿੱਚ ਬਰਾਮਦ ਕੀਤੀ ਗਈ ਹੈ, ਜਿਸ ਦੇ ਨਾਲ ਚਾਰ ਸ਼ਖਸ ਜਿਹੜੇ ਕਿ ਉਸ ਟਰੱਕ ਦੇ ਵਿੱਚ ਸਵਾਰ ਸਨ, ਉਹਨਾਂ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸਾਰੇ ਮਾਮਲੇ ਦੇ ਵਿੱਚ ਜਾਣਕਾਰੀ ਜਿਹੜੀ ਹੈ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ ਦੇ ਵੱਲੋਂ ਦਿੱਤੀ ਗਈ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਜਾਣਦੇ ਹਾਂ।
ਡਿਸਟ੍ਰਿਕਟ ਮੁਕਤਸਰ ਪੁਲਿਸ ਦੀ CIA team, specially CIA Malout team ਨੇ ਪ੍ਰੋਮਪਟਲੀ ਤੇ ਪ੍ਰੋਐਕਟਿਵਲੀ ਇੱਕ ਕੰਟਰੋਲਡ ਆਪਰੇਸ਼ਨ ਐਗਜ਼ੀਕਿਊਟ ਕੀਤਾ, ਜਿਸ ਦੇ ਐਕਸ਼ਨ ਤੇ ਇੱਕ ਇੰਟਰ ਸਟੇਟ ਗੈਂਗ ਤੇ ਦੋ ਮੈਂਬਰਸ ਨੂੰ ਇੰਟਰਸੈਪਟ ਕੀਤਾ ਗਿਆ। ਤੇ ਇਸ ਆਪਰੇਸ਼ਨ ਤੇ ਇੱਕ ਟਰੱਕ ਨੂੰ ਇੰਟਰਸੈਪਟ ਜੋ ਕੀਤਾ ਤਾਂ ਉਸ ਤੇ 330 ਕੇਜੀ ਪੋਪੀ ਹਸਕ ਦੀ ਰਿਕਵਰੀ ਹੋਈ ਹੈ। 3.3 ਕੇਜੀ, 3.3 ਕੁਇੰਟਲ ਜੋ ਪੋਪੀ ਹਸਕ ਦੀ ਰਿਕਵਰੀ ਹੋਈ ਹੈ। ਤੋ ਰੀਸੈਂਟ ਪਾਸਟ ਤੇ ਡਿਸਟ੍ਰਿਕਟ ਪੁਲਿਸ ਵੱਲੋਂ ਇਹ ਕਾਫੀ ਇੱਕ ਆਪਰੇਸ਼ਨਲੀ ਚੰਗਾ ਕੰਮ ਹੈਗਾ। ਤੋ ਇਹ ਪਰਸਨਲੀ ਡੀਐਸਪੀ ਡੀ ਸਾਹਿਬ ਨੇ ਆਪਰੇਸ਼ਨ ਲੀਡ ਕੀਤਾ ਤੇ ਸਾਰੀ ਟੀਮ ਨੇ ਬੜਾ ਇੱਕ ਪ੍ਰੋਫੈਸ਼ਨਲ ਤੇ ਇੱਕ ਮੈਟੀਕੂਲਸ ਤਰੀਕੇ ਤੇ ਇਸ ਚੀਜ਼ ਦੀ ਰਿਕਵਰੀ ਹੋਈ ਹੈਗੀ ਹੈ। ਤੋ ਪੁਲਿਸ ਨੇ ਹਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਸਪਲਾਈ ਚੇਨ ਤੇ ਇਹਨਾਂ ਦੇ ਅੱਗੇ ਫਰਦਰ ਮੁਕਤਸਰ ਦੇ ਏਰੀਆ 'ਚ ਸੀਗੇ ਜੋ ਅੱਗੇ ਫਾਰਵਰਡ ਲਿੰਕਸ ਦੇ ਬੰਦੇ, ਤੇ ਉਹਨੂੰ ਵਰਕਅਪ ਕਰ ਰਹੇ ਹੈਗੇ। ਤੇ ਪਿੱਛੇ ਤੇ ਕਨਸਾਈਨਮੈਂਟ ਕਿਸ ਤਰੀਕੇ ਦੇ ਕਿਸ ਡਿਸਟ੍ਰੀਬਿਊਟਰ ਤੇ ਜਾਂ ਕਿਸ ਸਪਲਾਇਰ ਤੇ ਮੇਨਲੀ ਆ ਰਹੀ ਸੀਗੀ, that we will follow. ਤਾਂ ਮੇਬੀ ਇਸ 'ਚ ਕੋਈ ਰਾਜਸਥਾਨ ਦਾ ਕੋਈ ਲੋਕਲ ਪਲੇਅਰ ਇਨਵੋਲਵਡ ਹੈਗਾ ਜਾਂ ਐਮਪੀ ਦਾ ਹੈਗਾ, that is a matter of investigation, but ਇਹ ਕਾਫੀ ਇੱਕ ਇੰਪੋਰਟੈਂਟ ਤੇ ਪ੍ਰੋਫੈਸ਼ਨਲੀ ਚੰਗਾ ਕੰਮ ਹੋਇਆ। ਤਾਂ our teams are on the job to trace all the backward and forward linkages.